ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ। ਸੋ ਜੀ ਅਸੀਂ ਕੱਢ ਲਈ ਆ ਟੌਰ ਸ਼ੌਰ, ਠੀਕ ਹੈ। ਪਿੰਡ ਦੇ ਵਿੱਚ ਅੱਜ ਇੱਕ ਪ੍ਰੋਗਰਾਮ ਆ, ਉੱਥੇ ਬੁਲਾਇਆ ਹੋਇਆ। ਸਰਦਾਰ ਜੀ ਤੇ ਬੜੇ ਭਾਜੀ ਉਹਨਾਂ ਦੇ ਫਰੈਂਡ ਆ, ਉਹਨਾਂ ਦੇ ਘਰ ਦੇ ਵਿੱਚ ਹੈਗਾ ਜੀ ਪਾਠ, ਖੁਸ਼ੀ ਦਾ ਪਾਠ ਰਖਾਇਆ ਹੋਇਆ, ਅਖੰਡ ਪਾਠ ਸਾਹਿਬ ਦੀ ਰਖਾਇਆ ਹੋਇਆ ਸੀਗਾ ਤੇ ਅੱਜ ਪੈਣੇ ਆ ਜੀ ਉਹਨਾਂ ਦੇ ਭੋਗ। ਉਹਨਾਂ ਨੇ ਬੁਲਾਇਆ, ਕਹਿੰਦੇ ਸਪੈਸ਼ਲ ਭਾਈ ਆ ਕੇ ਬਲੌਗ ਬਣਾਓ, ਠੀਕ ਹੈ, ਅਸੀਂ ਆਪਣੀ ਮੈਮਰੀਜ਼ ਕੈਦ ਕਰਨੀ ਹੈ, ਸਪੈਸ਼ਲ ਇਨਵੀਟੇਸ਼ਨ ਹੈ। ਸੋ ਹੁਣ ਆਪਾਂ ਚੱਲਦੇ ਆ ਜੀ ਉੱਥੇ। ਮੰਮੀ ਨੇ ਵੀ ਸਾਡੀ ਨੇ ਟੌਰ ਕੱਢ ਲਈ ਜੀ, ਦੇਖ ਲਓ। ਮੰਮੀ ਬੁਲਾਓ ਜੀ ਫਤਿਹ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਤੂੰ ਵੀ ਬੁਲਾ ਦੇ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬੁਲਾਓ ਪੁੱਤ।
ਹਾਂਜੀ।
ਠੀਕ ਠਾਕ ਹੋਵੋਗੇ ਤੁਸੀਂ, ਹਨਾ?
ਸਾਰੇ ਆਪਣੀ ਚੜ੍ਹਦੀ ਕਲਾ 'ਚ ਹੋਵੋਗੇ। ਦੇਖੀ ਕਿੰਨਾ ਖੁਸ਼ ਹੁੰਦੀ ਆ। ਅਸੀਂ ਤਿੰਨਾਂ ਜਾਣਿਆਂ ਨੇ ਭਾਈ ਟੌਰ ਕੱਢ ਲਈ ਆ। ਹੁਣ ਅਸੀਂ ਚੱਲਦੇ ਅੱਗੇ, ਦੇਖਦੇ ਆ ਬਈ ਕਿੱਦਾਂ ਦਾ ਮਾਹੌਲ ਆ, ਕਿਆ ਕੁਝ ਹੈਗਾ ਏ। ਠੀਕ ਹੈ, ਖਾਵਾਂਗੇ ਪੀਵਾਂਗੇ। ਆਵਾਜ਼ ਤੁਹਾਨੂੰ ਪਤਾ ਪਹਿਲਾਂ ਹੀ ਬੈਠੀ ਹੋਈ ਆ, ਪਰ ਕਿੱਥੇ ਟਲਦੇ ਆ। ਠੀਕ ਆ ਜੀ, ਫਿਰ ਮਿਲਦੇ ਅੱਗੇ ਜਾ ਕੇ। ਉਹ ਘਰ ਦਾ ਬੰਦਾ ਵੀ ਪਹੁੰਚਿਆ ਹੋਇਆ ਹੈ। ਛਕੋ ਜੀ ਛਕੋ। ਉਹ ਮੇਰਾ ਬਲੂੰਗਰਾ ਖਾਂਦਾ ਏ। ਅੱਜ ਕਹਿੰਦਾ ਏ? ਲੈ, ਬੜੀ ਸਮਝ।
ਸਤਿ ਸ੍ਰੀ ਅਕਾਲ ਬਹੁਤ ਸੋਹਣੀ ਬੁਲਾਉਂਦੀ ਹੈ।
ਹੋਰ ਕਿਆ, ਦੇਖ ਲਓ ਜੀ।
ਸਤਿ ਸ੍ਰੀ ਅਕਾਲ ਜੀ, ਹਨਾ? ਕਿੱਦਾਂ ਬੁਲਾਉਂਦੇ ਹੁੰਦੇ ਆ?
ਚੱਲ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਕਰ ਪੁੱਤ, ਸਤਿ ਸ਼੍ਰੀ ਅਕਾਲ।
ਤੇ ਜੀ ਇੱਥੇ ਵੜਨ ਦੀ ਦੇਰ ਮੰਮੀ ਦੀਆਂ ਸਹੇਲੀਆਂ ਇਕੱਠੀਆਂ ਹੋ ਗਈਆਂ। ਤੇ ਲੱਗੇ ਪਏ ਜੀ ਸਾਰੇ ਛਕਣ, ਠੀਕ ਹੈ। ਤੇ ਆਹ ਵਾਲੇ ਦੀਦੀ ਹੈਗੇ ਜੀ ਮੰਮੀ ਦਾ ਸੂਟ ਸਿਲਾਈ ਕਰਦੇ, ਬੁਲਾ ਦਿਓ ਜੀ, ਸਤਿ ਸ੍ਰੀ ਅਕਾਲ। ਹਾਂ, ਬਹੁਤ ਸੋਹਣੇ ਸੂਟ ਸਿਲਾਈ ਕਰਦੇ ਆ ਦੀਦੀ ਹੈ। ਤੇ ਹੋਰ ਕਿਆ, ਦੇਖ ਲਓ, ਮੰਮੀ ਨੇ ਨਾਲ ਦੀ ਨਾਲ ਟੇਲਰ ਰੱਖਿਆ ਹੋਇਆ ਵੀ ਮੇਰਾ ਸੂਟ ਇਹਨੇ ਸੀਤਾ, ਜੇ ਕੋਈ ਵੀ ਪੁੱਛੂਗਾ ਵੀ ਆਹ ਬੰਦੇ ਨੇ ਸੀਤਾ। ਠੀਕ ਹੈ ਜੀ, ਤੇ ਲੱਗੇ ਹੋਏ ਸਾਰੇ ਜਣੇ ਛਕਣ। ਸਤਿ ਸ਼੍ਰੀ ਅਕਾਲ ਜੀ। ਛੋਟੇ ਛੋਟੇ ਨਿਆਣੇ ਫਿਰ ਰਹੇ ਆ ਵਿੱਚ।
ਸਤਿ ਸ਼੍ਰੀ ਅਕਾਲ ਵੀਰੇ, ਸਤਿ ਸ਼੍ਰੀ ਅਕਾਲ।
ਵਿਆਹ 'ਚ ਗਏ ਹੋਏ ਤੇ?
ਹਾਂਜੀ।
ਹੋਰ ਕੱਲ ਗਈ ਸੀ ਵਿਆਹ 'ਚ।
ਕਿਹੜੀ ਜਗ੍ਹਾ?
ਉੱਧਰ ਰਣਜੀਤਪੁਰਾ, ਧੂਰੀ ਕੋਲ ਨੂੰ। ਧੂਰੀ ਨਹੀਂ, ਕਿਆ ਹੋ ਗਿਆ ਉੱਧਰ, ਚਤਾਮਲਾ, ਚਤਾਮਲੀ।
ਮਾਲਾ ਹੀ ਆ।
ਮਾਲਾ ਕੰਨੀ ਤੇ ਗਈ ਸੀ।
ਬਿੰਦਾ ਦਾ ਆਇਆ ਨਹੀਂ ਦੁੱਧ ਪਾ ਕੇ?
ਨਾ, ਹਜੇ ਗਿਆ ਹੀ ਲੇਟ ਆਓ।
ਵਿਆਹ ਇੱਕ ਹੋਰ, ਗੱਗੇ ਵੀਰੇ ਦੀ ਭੈਣ ਦਾ ਵਿਆਹ, ਉੱਥੇ ਵੀ ਬੁਲਾਇਆ ਵਾ ਉਹਨਾਂ ਨੇ, ਉੱਥੇ ਵੀ ਜਾਣਾ ਸੀ।
ਉੱਥੇ ਚੱਲੇ ਆ ਅਸੀਂ ਵੀ।
ਅੱਛਾ, ਅੱਛਾ।
ਅੱਛਾ।
ਨਹੀਂ, ਹੁਣੇ ਪੇਟ ਪੂਜਾ ਕਰ ਲੈਣੀ ਫਿਰ।
ਨਹੀਂ, ਉਰੇ ਵਾ ਮੱਥਾ ਟੇਕ ਕੇ ਚੱਲੇ ਆ।
ਸਤਿ ਸ੍ਰੀ ਅਕਾਲ ਭੈਣ ਜੀ, ਵਧਾਈ ਭਾਈ ਮਾਤਾ ਤੁਹਾਨੂੰ ਵਧਾਈ।
ਠੀਕ ਆ।
ਹੋਰ ਠੀਕ ਆ ਕਾਕਾ? ਹਾਂਜੀ, ਠੀਕ ਆ। ਆ ਛੋਟੀ ਬਹੂ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਹੋਰ ਠੀਕ ਆ?
ਹਾਂਜੀ, ਹਾਂਜੀ। ਨੂਰੂ, ਤੂੰ ਵੀ ਚਾਚੀ ਕਾ ਪਾਉਂਦਾ ਸਾਰਿਆਂ ਨੂੰ?
ਹੋਰ ਠੀਕ ਆ? ਹਾਂਜੀ, ਬਹਿ ਜਾਓ। ਲੋ, ਇੱਥੇ ਆ ਜਾਓ। ਕੋਈ ਨਹੀਂ, ਬੈਠੋ ਤੁਸੀਂ। ਨਹੀਂ, ਮੈਂ ਬੈਠੀ ਬੈਠੀ।
ਨੂਰ ਨਹੀਂ।
ਨਹੀਂ, ਫੜ ਕੇ ਲਿਆ, ਫੜ ਕੇ ਲਿਆ।
ਬਣਾਉਣ ਲੱਗ ਜਾਣਾ। ਚਾਚੀ, ਆ ਚਾਚੀ ਵੀਡੀਓ ਬਣਾ ਲਿਆ।
ਤੇਰੇ ਫਰੈਂਡ ਦਾ ਨਾਮ ਕੀ ਹੈ?
ਇਹ ਦੱਸ ਦੇ। ਮਨਰੀਤ।
ਮਨਰੀਤ, ਤੈਨੂੰ ਨਹੀਂ ਪਤਾ?
ਇਹ ਮੈਨੂੰ
ਉਰੀ ਮਿਲੀ ਆ। ਓਕੇ, ਉਰੀ ਮਿਲੀ ਆ, ਠੀਕ ਆ, ਕੋਈ ਨਹੀਂ।
ਹੋਰ ਜੀ। ਇੱਧਰ ਆ ਦੇ ਕੌਣ ਮੰਮਾ, ਆ ਦੇ। ਜਿਹੜੀ ਉਹ ਨਹੀਂ ਆਉਂਦੇ ਨੇ, ਗੋਗਾ ਕਹਿੰਦੇ ਹੁੰਦੇ ਆ ਵੀ ਉੱਥੇ ਸਾਡੀ ਰਿਸ਼ਤੇਦਾਰੀ ਆ, ਲੋਕ ਦੇਖਦੇ ਆ।
ਹਾਂਜੀ। ਨਸਰਾਲੀ। ਅੱਛਾ, ਅੱਛਾ, ਗੋਗਾ, ਹਾਂ, ਮੈਂ ਸਮਝ ਗਈ। ਪਿੱਛੇ ਜ਼ਮੀਨ ਵਾਲੀ ਗੱਲ, ਜਿੱਦਣ ਆਪਾਂ ਨੇ ਉਹ ਕੱਢਣ ਲੱਗੇ ਤੇ, ਹਾਂ, ਹਾਂ, ਹਾਂ।
ਇੱਥੇ ਮਿਲੀ ਤਾਂ ਆਪਾਂ ਨੂੰ ਲੋਹੜੀ ਨੂੰ।
ਹਾਂ, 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 ਹਾਂ।
ਉਹਦੀ ਇਹ ਦਰਾਣੀ ਆ।
ਅੱਛਾ ਦੀਦੀ, ਸਤਿ ਸ਼੍ਰੀ ਅਕਾਲ। ਠੀਕ ਆ, ਠੀਕ ਆ।
ਉੱਥੇ ਮਿਲੀ ਤੀ ਆ।
ਗਰਮਾ ਗਰਮ ਚਾਹ ਜੀ, ਆਓ ਛਕੋ। ਸਤਿ ਸ਼੍ਰੀ ਅਕਾਲ ਭਾਜੀ। ਠੀਕ ਠਾਕ ਜੀ?
ਬਹੁਤ ਵਧੀਆ, ਬਹੁਤ ਵਧੀਆ।
ਡਿਊਟੀ ਸਾਂਭੀ ਹੋਈ ਹੈ, ਹੈਂ?
ਕਿਰਪਾ ਨਾਲ ਚੱਲ ਰਿਹਾ ਸਾਰਾ ਕੰਮ।
ਲੈ, ਘਰ ਨੂੰ ਲੈ ਜਾਣ ਜੋਗਾ ਹੈਗਾ ਕੁਛ?
ਕਿੰਨਾ ਕੁ ਚਾਹੀਦਾ?
ਬਸ ਤੁਸੀਂ ਕਹਿ ਤਾ ਬਹੁਤ ਆ। ਆਹੋ, ਆਹੋ। ਮਟਰ ਵਾਲੇ ਚੌਲ ਤਿਆਰ ਬਰ ਤਿਆਰ। ਲਿਫਾਫੇ ਲੈ ਆਇਓ ਜੀ ਆਪਣੇ ਆਪਣੇ, ਜਿਹਨੇ ਲੈ ਕੇ ਜਾਣੇ ਆ। ਹਾਂ, ਠੀਕ ਹੈ।
ਠੀਕ ਆ, ਠੀਕ ਆ। ਛਕੋ ਜੀ, ਛਕੋ, ਛਕੋ ਤੁਸੀਂ।
ਹੁਣ ਲੇਟ ਆਉਂਗੀ ਤੁਸੀਂ ਵੀ।
ਬਸ ਘਰ ਦੇ ਕੰਮ ਤੁਹਾਨੂੰ ਪਤਾ ਹੀ ਹੈ।
ਹਾਂ ਭਾਈ, ਇਹ ਵੀ।
ਪਰਨੀਤ ਬਿਮਾਰ ਹੈ।
ਕੌਣ?
ਪਰਨੀਤ।
ਹਾਂ, ਕਿਆ ਹੋ ਗਿਆ?
ਉਹਨੂੰ ਬੁਖਾਰ ਚੜਦਾ ਬਹੁਤ ਜ਼ਿਆਦਾ।
ਹਾਂ, ਦੱਸ।
ਤਾਂ
ਸਾਡਾ ਵੀ ਤਾਂ ਬੰਟੀ 3 ਦਿਨ ਪਿੱਛੇ ਦੇ ਉਲਝੇ ਹਸਪਤਾਲ ਤੇ ਆਇਆ।
ਸਾਰੇ ਉਲਝੇ ਪਏ ਆ।
ਹੋਰ ਸਾਡੇ ਸਾਰੇ ਟੱਬਰ ਉਲਝੇ ਪਿਆ ਤਾਂ।
ਹਾਂਜੀ, ਤਾਂ ਕਰਕੇ ਮੈਂ ਕਿਹਾ ਚਲੋ ਹੁਣ ਮੇਰੇ ਤੋਂ ਲੇਟ ਹੋ ਗਈ ਬਸ ਫਿਰ ਮੈਂ।
ਅੱਛਾ, ਚਲ ਕੋਈ
ਚਲੋ ਕੋਈ ਨਹੀਂ।
ਤੁਸੀਂ ਚਾਹ ਪੀ ਲਈ?
ਹਾਂ, ਪੀ ਲਈ। ਮੱਥਾ ਟੇਕ ਲਈ। ਸਨੀ ਕਹਿੰਦਾ ਪਹਿਲਾਂ ਚਾਹ ਪੀ ਲਓ। ਆਪਾਂ ਕਹਿੰਦੇ ਮੱਥਾ ਟੇਕਣ ਲੱਗੇ, ਕਹਿੰਦਾ ਚਾਹ ਪੀ ਲਓ ਪਹਿਲਾਂ। ਚਲੋ ਪੁੱਤ। ਉਹ ਵੀ ਠੀਕ ਹੈ, ਘਰੇ ਆ।
ਅੱਛਾ ਜੀ, ਅੱਛਾ, ਠੀਕ ਹੈ। ਆਇਓ, ਆਇਓ, ਜ਼ਰੂਰ ਆਇਓ। ਹਾਂ, ਟੀਵੀ 'ਚ ਦੇਖਦੇ ਹੈ, ਫੋਨ 'ਚ ਨਹੀਂ ਦੇਖਦੇ। ਟੀਵੀ 'ਚ ਦੇਖਦੇ, ਫੋਨ 'ਚ ਨਹੀਂ ਦੇਖਦੇ।
ਟੀਵੀ ਮੈਂ ਦੇਖਦੀ ਮੈਂ।
ਠੀਕ ਆ, ਬੜੀ ਟੀਵੀ ਕਰਕੇ।
ਹਾਂ, ਉਹ ਤਾਂ ਮੈਂ ਤੁਹਾਨੂੰ ਹੁਣ ਦੇਖਿਆ।
ਠੀਕ ਹੈ, ਠੀਕ ਹੈ, ਕੋਈ ਗੱਲ ਨਹੀਂ।
ਹੁਣ ਦੇਖਿਆ ਟੀਵੀ ਮੈਂ ਰੋਜ਼ ਦੇਖਦੀ।
ਠੀਕ ਹੈ, ਠੀਕ ਹੈ।
ਹਾਂ,
ਆਇਓ, ਆਇਓ।
ਤਾਂ ਹੀ ਬੰਦੇ ਨੂੰ ਪਤਾ ਲੱਗਦਾ।
ਚਲੋ ਮੰਮੀ।
ਚਲੋ ਪੁੱਤ।
ਆਹੋ, ਆਹੋ, ਇੱਧਰ ਹੀ ਖੋਲ ਦੋ।
ਮੱਥਾ ਟੇਕ।
ਹੁੰਦਾ ਸੀਗਾ ਜੀ ਪੁਰਾਣਾ ਘਰ, ਇੱਥੇ ਪਹਿਲਾਂ ਰਹਿੰਦੇ ਹੁੰਦੇ ਸੀ, ਹਨਾ ਮੰਮੀ?
ਹਾਂ, ਉੱਥੇ ਨਲਕਾ ਹੁੰਦਾ ਤੇ ਜਿੱਥੇ ਉਹ ਆ ਪਿੱਪਲ, ਆ ਪਿੱਪਲ ਜਾ ਪੱਟ ਲੈ, ਨਲਕਾ ਹੀ ਪੱਟ ਲੈ ਲੈ ਕਿਸੇ ਨੇ।
ਇੱਥੇ ਤੇ ਹਨਾ।
ਹੋਰ ਅੱਗੇ ਵੀ ਖੁੱਲਾ ਛੱਡਿਆ ਵਾ ਕਿਸੇ ਨੇ, ਮੈਂ ਇੰਨੀ ਵਾਰ ਆ ਕੇ ਚਲੇ ਗਈ, ਉਹ ਖੁੱਲਾ ਛੱਡ ਦਿੰਦੇ ਆ।
ਹਾਂ, ਦਰਵਾਜ਼ਾ ਉਹੀ ਆ।
ਹੂੰ, ਪੁਰਾਣਾ।
ਦੇਖ ਲੈ ਲੈ।
ਹੋਰ ਜਾਂ 1400 ਦਾ ਲਿਆ ਤਾ, ਦੇਖ ਲੈ।
ਹਾਂ, ਉਹ ਬਾਰੀ ਕੱਚੀ ਲਾਈ ਵੀ।
ਨਾ ਨਾ, ਉਹ ਨਹੀਂ ਹੈ ਪੁੱਤ ਆਪਣਾ।
ਅੱਛਾ ਅੱਛਾ ਅੱਛਾ।
ਆਪਣਾ ਉਰੇ ਤੋਂ ਲੈ ਕੇ ਇੱਥੇ ਤੱਕ ਤਾਂ ਆਹ ਕੰਧ ਛੱਡੀ ਵੀ ਆ।
ਹਾਂ।
ਆਹ ਕੰਧ ਆ ਸਿਰੇ ਲੱਗ ਗਈ।
ਹੂੰ। ਬਸ ਉੱਥੇ ਤੱਕ ਆਪਣਾ ਘਰ ਆ।
ਉੱਥੇ ਤੱਕ ਆਪਣਾ।
ਆਹ ਤਾਂ ਹੋਰ
ਠੀਕ ਆ। ਪਹਿਲੇ ਘਰ ਦੀ ਗੱਲਾਂ ਹੀ ਕੁਛ ਹੋਰ ਹੁੰਦੀਆਂ ਤੇ ਮੰਮੀ ਨਾਲੇ ਮੈਂ ਤੈਨੂੰ ਦੱਸਾਂ।
ਹੋਰ ਇਹਦੇ ਵਿੱਚ ਨਾਲੇ ਇੰਨੀ ਰੌਣਕ ਦੀ ਨਾ, ਰੇਸ਼ਮ ਵੀ ਕਹਿ ਦਿੰਦਾ, ਕਹਿੰਦਾ ਬਹੁਤ ਰੌਣਕ ਦੀ, ਕਹਿੰਦਾ ਇੰਨੇ ਜੀ ਕਹਿੰਦਾ ਇਹਦੇ ਵਿੱਚ ਰਹਿੰਦੇ ਹੁੰਦੇ ਤੇ।
ਹਾਂ, ਉਹੀ ਤਾਂ ਹੈ, ਉਹੀ ਦੇਖ ਲਓ।
ਉੱਥੇ ਰਸੋਈ ਹੁੰਦੀ ਸੀ ਆਪਣੀ, ਉਹ ਰਸੋਈ ਹੁੰਦੀ ਸੀ, ਆਹ ਕਮਰਾ ਦਾ ਆ ਜਿਹੜਾ ਹੈ ਨੀ ਨਿਊ ਜੀ, ਆਹ ਜਿਹੜੀ ਆਹ ਲੰਬਾ ਐ ਕਮਰਾ ਹੁੰਦਾ ਤਾ ਇਹ, ਇੱਥੇ ਲੈਟਰਿਨ ਬਾਥਰੂਮ ਹੁੰਦਾ ਤਾਂ, ਆਹ ਰਸੋਈ ਹੁੰਦੀ ਸੀ, ਆਹ ਕਮਰਾ ਤਾਂ ਖਾਸਾ ਲੰਬਾ।
ਅੱਛਾ। ਹੂੰ। ਹਾਂ ਹਾਂ ਹਾਂ। ਅੱਛਾ। ਹੂੰ, ਕਮਰੇ ਹੁੰਦੇ ਤੇ ਹਾਂ। ਚਾਹੇ ਮਕਾਨ ਬੇਸ਼ੱਕ ਛੋਟਾ ਪਰ ਮੌਜਾਂ ਜ਼ਿਆਦਾ ਤੀਆਂ, ਟੈਨਸ਼ਨ ਫਰੀ।
ਆਹ ਸੀ। ਹਾਂ, ਹੋਰ ਇੱਕ ਆਹ ਕਮਰਾ ਹੁੰਦਾ ਤਾ, ਇੱਕ ਆਹ ਲੰਬਾ ਹੀ ਕਮਰਾ ਇੱਕ ਹੁੰਦਾ ਜਿੱਕਣਾ ਉਹ ਤਾਂ ਨਾ ਇੱਕ ਆਹ ਲੰਬਾ ਤੁਰੇ।
ਹਾਂ। ਹੂੰ।
ਪਹਿਲਾਂ ਡੰਗਰ ਬੰਨੇ ਕਰਦੇ ਤੇ ਇੱਥੇ ਸਾਡੇ ਆਉਣ ਤੇ ਪਹਿਲਾਂ ਨਾ, ਅਸੀਂ ਵੀ ਬੰਨੇ ਆ।
ਅੱਛਾ। ਹਾਂ। ਅੱਛਾ ਅੱਛਾ।
ਜਰਵਿੰਦਰ ਹੋਣੇ ਤਾਂ ਮੈਂ ਗਈ ਹਸਪਤਾਲ ਨੂੰ, ਇੱਥੇ ਬੰਨੇ ਵੀ ਤੇ ਮੈਸਾਂ ਨੇ ਸਿੰਗ ਫਸਾ ਲਏ ਅੰਦਰ।
ਹਾਂ।
ਹੋਰ ਜਦ ਇਹ ਹਸਪਤਾਲ ਜਾਣਾ ਤਾਂ ਮੈਂ ਨੇ ਸਿੰਗ ਫਸਾ ਲਏ।
ਅੱਛਾ। ਹਾਂ, ਪਤਾ ਮੈਂ ਸਾਨੂੰ ਸਾਂਭਣੇ ਵਾਲੇ ਆਉਣੇ ਵਾਲਾ, ਤਾਂ ਕਰਕੇ ਉਹਨਾਂ ਨੇ ਸਿੰਗ ਫਸਾ ਲਏ ਤੇ ਚਲੋ ਚੱਲਦੇ ਅੱਗੇ, ਸੋਹਣਾ ਵਧੀਆ।
ਹੋਰ
ਚਲੋ
ਆਹ ਤਾਂ ਆਪਣਾ ਪੁਰਾਣਾ ਘਰ ਭਾਈ, ਫਰਸ਼ ਹੈਗਾ ਹੀ ਆ ਇੱਕਣੇ ਹੀ।
ਪਹਿਲਾਂ ਦੇਖੋ ਪੁਰਾਣੇ ਘਰ 'ਚ ਰਹਿ ਕੇ ਆਏ ਹੋਏ, ਜਿਹਦਾ ਨਵਾਂ ਪਾ ਲਈਏ ਨਵਾਂ, ਹੁਣ ਨਵੇਂ 'ਚ ਆਏ ਹੁੰਦਾ ਵੀ ਹਾਏ ਪੁਰਾਣਾ ਹੀ ਠੀਕ ਤਾ।
ਹੋਰ ਪੁਰਾਣਾ ਠੀਕ ਤਾਂ ਹਾਂ, ਪੁਰਾਣੇ ਦੀ ਵੀ ਯਾਦ ਆਉਂਦੀ ਆ, ਪੁਰਾਣੇ ਮਕਾਨ ਦੀ ਵੀ ਯਾਦ ਆਉਂਦੀ।
ਆਹ ਕੁਛ ਹੈ ਇੱਥੇ। ਹਾਂ, ਜਿੱਥੇ ਜੰਮੇ ਆ, ਪਲੇ ਆ, ਉਹ ਹੋਏ ਆ, ਅਸੀਂ ਵੀ ਤਾਂ ਆਹੀ ਕੁਛ ਸਾਡਾ ਵੀ ਤਾਂ।
ਹੋਰ
ਅਸੀਂ ਪਿੰਡ 'ਚ ਫਿਰ ਰਹੇ ਆ ਜੀ। ਠੀਕ ਹੈ।
ਆਹ ਆਪਣੀ ਗਲੀ ਤੇ
ਹੂੰ। ਆ ਕੰਧ ਕੁੰਧ ਉਵੇਂ ਹੀ ਆ।
ਹਾਂ, ਕੰਧ ਤਾਂ ਉੱਕਣੀ ਛੱਡੀ ਵੀ ਆ, ਟੂਟੀ ਲੱਗੀ ਵੀ।
ਆ ਟੂਟੀ ਲੱਗੀ ਹੋਈ ਤੀ,
ਹੋਰ
ਵੇਚਿਆ ਨਹੀਂ ਅਸੀਂ ਇਹ ਜਗ੍ਹਾ।
ਇਹ ਨੀ ਵਿੱਚ ਉਹ ਵੇਚਤਾ ਤਾਂ ਬਾਹਰ ਉਹਦਾ ਵੇਚਤਾ।
ਹੂੰ। ਸ਼ੇਪ ਹੋਰ ਪਾਸੇ ਨੂੰ ਜਾਊਗੀ ਪਰ ਬਣੂਗੀ
ਲੈ ਭਾਈ, ਉਹ ਅੱਜ ਵੇਲਣਾ ਬੂਲਣਾ ਹੈ ਹੀ ਨਹੀਂ ਅੱਜ ਕੋਲ, ਕਿਆ ਚੱਕਰ ਆ?
ਜੀ। ਅਸੀਂ ਭੋਗ ਤੋਂ ਬਾਅਦ ਥੋੜੇ ਜਿਹੇ ਮੰਮੀ ਦਾ ਲੱਗ ਗਿਆ ਤਾਂ ਸਿਰ ਦੁਖਣ, ਮੇਰੀ ਥੋੜੀ ਜਿਹੀ ਸਿਹਤ ਡਾਊਨ ਹੋਰ ਹੋ ਗਈ ਤੀ, ਤੁਹਾਨੂੰ ਪਤਾ ਮੌਸਮ ਚੇਂਜ ਹੁੰਦਾ।
ਹੂੰ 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 ਹੂੰ
ਫਿਰ ਅਸੀਂ ਪਤਾ ਕਿਆ ਸੋਚਿਆ ਵੀ ਅੱਜ ਤੁਹਾਨੂੰ ਨਵੇਂ ਸਟਾਈਲ ਦੀ ਕੋਈ ਚੀਜ਼ ਬਣਾ ਕੇ ਖਿਲਾਈ ਜਾਵੇ। ਪਰੌਂਠੇ ਦੇ ਵਿੱਚ ਬਥੇ
ਇੱਧਰ ਪਹਿਲਾਂ ਨੂਰੂ ਦੀ ਸਤਿ ਸ੍ਰੀ ਅਕਾਲ ਵੀ ਸੁਣ ਲੈਂਦੇ।
ਚਲਾ ਦੇ, ਚਲਾ ਦੇ ਪੁੱਪੂ, ਚਲਾ ਦੇ,
ਬਾਪ ਪੁੱਤ ਛੱਡ ਕਰੋ, ਚਾਚੀ ਬਾਬਾ ਜੋ ਤੇ ਛੋਣੇ ਕਰ ਦੇ
ਨੂਰੂ ਬੁਲਾਈ ਪੁੱਤ ਸਤਿ ਸ੍ਰੀ ਅਕਾਲ। ਓਏ ਨੂਰੂ,
ਬੁਲਾ ਦੇ, ਸਤਿ ਸ਼੍ਰੀ ਅਕਾਲ ਬੁਲਾ
ਬੁਲਾ ਦੇ ਪੁੱਤ,
ਚਾਚੀ ਦਾ ਬਾਪ ਤੇ ਛੋਣਾ ਪੁੱਤ ਨੇ ਤਾਂ
ਕਹਿੰਦਾ।
ਆਪਣੀ ਮਰਜ਼ੀ ਦੀ ਮਾਲਕਣ ਆ, ਹੁਣ ਨਹੀਂ ਬੁਲਾਉਣੀ, ਪਹਿਲਾਂ ਬੁਲਾਤੀ ਦੇਖ ਲਾ ਆਪੇ।
ਤੇ ਫੇਰ ਕਿਆ ਕਹਿੰਦੇ ਹੁੰਦੇ ਆ ਉਹਨੂੰ, ਤੁਹਾਡਾ ਭਲਾ ਹੋਵੇ।
ਹਾਂ
ਲੈ ਹੱਥ ਕਰ ਦੇ, ਹੱਥ
ਬਿਮਾਰ ਤੇ ਅਸੀਂ ਕਿਹਾ ਵੀ ਹੁਣ ਪਰੌਂਠੇ ਖਿਲਾ ਖਿਲਾ ਕੇ ਹੋਰ ਭਾਜੀ ਹੋ ਜਾਣਾ ਸਾਰੇ ਟੱਬਰ,
ਇੱਧਰ ਨੂੰ ਕਰਕੇ ਛਾਤੀ ਇੱਧਰ ਮੂੰਹ
ਹਾਂ, ਅੱਛਾ, ਆਹੋ,
ਸਿਹਤ ਦਾ ਧਿਆਨ ਵੀ ਰੱਖਣਾ ਬਣਦਾ।
ਹਾਂ ਇਹ ਤਾਂ ਹੈ।
ਫਿਰ ਅੱਜ ਅਸੀਂ ਲੱਗੇ ਹੋਏ ਆ, ਮੈਂ ਤਾਂ ਘੀ ਹੱਥੀ ਰੋਟੀਆਂ ਬਣਾ ਰਹੀ ਆ, ਮੰਮੀ ਪਾਣੀ ਹੱਥੀ ਰੋਟੀ ਬਣਾ ਰਹੇ ਆ।
ਹਾਂ, ਅੱਛਾ
ਇਹਦਾ ਮਤਲਬ ਇਹ ਹੁੰਦਾ ਵੀ ਪਾਣੀ ਦੀ ਮਦਦ ਨਾਲ ਪ੍ਰਸ਼ਾਦਾ ਵਧਾਉਣਾ, ਠੀਕ ਆ।
ਅੱਛਾ,
ਮੈਂ ਘੀ ਦੀ ਮਦਦ ਨਾਲ ਵਧਾ ਰਹੀ ਆ, ਮੇਰੇ ਤੇ ਹਲੇ ਇੰਨਾ ਪਾਣੀ ਨਾਲ ਵਾਧਾ ਨਹੀਂ। ਮੰਮੀ ਕਹਿੰਦੀ ਆਪਾਂ ਹਫ਼ਤੇ 'ਚ ਨੂੰ ਇੱਕ ਦੋ ਵਾਰੀ ਬਣਾ ਲਿਆ ਕਰਾਂਗੇ, ਫਿਰ ਤੈਨੂੰ ਛੇਤੀ ਆ ਜੂਗੀ।
ਇਹਨੂੰ ਕਿਆ ਕਹਿੰਦੇ? ਪਾਣੀ ਹੱਥੀ ਰੋਟੀ ਹੈ।
ਪਾਣੀ ਹੱਥੀ
ਜਿਹੜੀ ਮੰਮੀ ਬਣਾਉਂਦੇ ਆ, ਮੈਂ ਘੀ ਹੱਥੀ ਰੋਟੀ ਬਣਾ ਰਹੀ ਆ।
ਅੱਛਾ
ਇਹ ਹੁੰਦੀ ਹੈ, ਪਾਣੀ ਹੱਥੀ।
ਹਾਂ
ਅੱਛਾ,
ਹਾਂ, ਇਹ ਪਾਣੀ ਕੇ ਵੱਧਦੀ ਹੈ।
ਲੈ ਆ ਨੱਚਦੀ ਜਾਵਾਂ ਇਹ ਨਾਲ ਨਾਲ ਰੋਟੀ ਕੱਟ।
ਮੰਮੀ ਆਏ ਨਹੀਂ ਕਹਿੰਦੇ, ਦੇਖ ਵੀ ਮੈਂ ਖਿਲਾਣ ਜੋਗੀ ਤਾਂ ਬਣਾਈ ਰਹੀ ਆ।
ਨਹੀਂ ਨਹੀਂ, ਉਹ ਨੱਚਦੀ ਕਾਹਤੇ ਇੰਨਾ, ਰੋਟੀ ਦੇ ਨਾਲ ਨਾਲ ਨੱਚੀ ਜਾਂਦੀ।
ਹਾਂ, ਹੋਰ ਕਿਆ, ਭਾਈ ਜਿੱਕਣਾ ਮਰਜ਼ੀ ਆ, ਰੋਟੀ ਤਾਂ ਬਣਾਉਣੀ ਉਹ ਹੁਣ ਹਿੱਲ ਕੇ ਹੀ ਵੱਧਦੀ ਆ ਉਹ।
ਇਹ ਤਾਂ ਮੈਂ ਮੰਮੀ ਜ਼ਿਆਦਾ ਹੀ ਹਿਲਦੀ ਕੁਛ।
ਜਦ ਤੂੰ ਵੀ ਉਹ ਕਰਦੀ ਆ, ਜਦ ਨਹੀਂ ਇੰਨਾ ਹੁੰਦਾ।
ਉਹ ਫਿਰ ਉਹ ਮੰਮੀ ਹੈ, ਮੰਮੀ ਨੇ ਕਿੰਨੀ ਵਾਰ ਬਣਾ ਲਈ, ਮੈਂ ਹਲੇ ਦੂਸਰੀ ਤੀਸਰੀ ਵਾਰ, ਪਰ ਫੇਰ ਵੀ
ਹਾਂ ਹਾਂ
ਇਹ ਪਹਿਲੀ ਵਾਰ ਦੂਈ ਤੀ ਵਾਰ ਲੱਗੀ ਬਣਾਉਣ।
ਦੇਖੋ। ਹਾਂ, ਪਾ ਦੇਖ ਇੱਧਰ
ਹਾਂ, ਆ ਦੇ ਇੱਧਰ ਨੂਰੂ ਵੀ ਬਣਾਉਂਗਾ ਸਾਡਾ।
ਆ ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
ਆਏ ਦੇਖੋ ਮੈਂ ਬਣਾਉਂਦੀ ਹੂੰ।
ਅੱਜ ਪਕਾਉਂਦੇ ਆ ਭਾਈ ਪਾਣੀ ਹੱਥੀਂ ਰੋਟੀਆਂ।
ਪਾਣੀ ਹੱਥੀ।
ਆ ਜਾਓ ਭਾਈ।
ਅੱਜ ਅਸੀਂ ਚੱਕਲਾ ਵੇਲਣਾ ਕਰਤਾ ਪਾਸੇ, ਹਨਾ ਪੁੱਤ?
ਹਾਂ
ਅੱਜ ਕਹਿੰਦੇ ਅਸੀਂ ਚਾਚੂ ਨੂੰ ਖਿਲਾਉਣੀਆਂ ਪਾਣੀ ਹੱਥੀਂ ਰੋਟੀਆਂ, ਹਨਾ, ਪਾਣੀ
ਫਿਰ ਤੁਹਾਡਾ
ਹਾਂ
ਭੋਗ ਲਾਉਣਾ ਹਨਾ ਪੁੱਤ?
ਕੁਐਸਚਨ ਇਹ ਹੋਣਾ ਚਾਹੀਦਾ ਸੀ ਵੀ ਇਹ ਤੁਸੀਂ ਬਣਾਉਂਦੀਆਂ ਵੀ ਇਹ ਸਬਜ਼ੀ ਨਾਲ ਖਾਣੀ ਆ, ਦਹੀਂ ਨਾਲ ਖਾਣੀ ਆ, ਕਾਹਦੇ ਨਾਲ ਖਾਣੀ?
ਹੂੰ ਹਾਂ।
ਇਹਦੇ ਨਾਲ।
ਹਾਂ,
ਅੱਛਾ।
ਇੱਕ ਚੀਜ਼ ਤਾਂ ਮੈਂ ਲਿਆਣਾ ਭੁੱਲ ਗਈ,
ਦੱਸ ਹੁਣ ਕਾਹਦੇ ਨਾਲ ਦੇਣੀ ਭਾਈ?
ਹਾਂ,
ਇੱਕ ਚੀਜ਼ ਮੈਂ ਲਿਆਣਾ ਭੁੱਲ ਗਈ, ਉਹ ਅੰਦਰ ਪਈ ਹੈ ਲੱਸੀ।
ਅੱਛਾ।
ਠੀਕ ਆ, ਦੂਸਰਾ ਨੰਬਰ ਆ ਦੇਖੋ।
ਹੂੰ, ਇਹ ਕੀ ਹੈ? ਅੱਛਾ, ਮੱਖਣ।
ਹਾਂ, ਹੁਣ ਇਹ ਲੱਗੀ ਪਾਣੀ ਹੱਥੀਂ।
ਹਾਂ
ਤੀਸਰਾ ਨੰਬਰ ਮੇਨ,
ਹਾਂ
ਜ਼ਿਆਦਾ ਨਾ ਦੇਖਿਓ।
ਹਾਂ, ਦਿਖਾ ਤਾਂ ਸਹੀ, ਦਿਖਿਆ ਹੀ ਨਹੀਂ। ਹਾਂ, ਅੱਛਾ, ਚਟਣੀ ਕੁੱਟੀ ਵੀ ਅੱਜ ਭਾਈ।
ਆ ਲੈ, ਹੁਣ ਤੂੰ ਮੈਨੂੰ ਪਾ ਦੇ ਪਹਿਲਾਂ।
ਹਾਂ, ਅੱਛਾ ਪਾ ਲਓ ਪਾ ਲਓ।
ਹਾਂ, ਆਹ ਦੇ ਇੱਕਣਾ, ਉਹ ਦੇਖ ਮੰਮੀ ਕਿਕਣਾ ਵਧਾਉਂਦੀ ਰੋਟੀ ਨੂੰ,
ਉਹ ਫਿਰ ਮੰਮੀ ਆਓ,
ਤੂੰ ਸਾਰੀ ਉਹ ਹਿੱਲਦੀ ਨਾਲ।
ਮੰਮੀ ਆਈ ਨਹੀਂ ਕਹਿੰਦੇ, ਦੇਖ ਲਓ ਇਹ ਵੀ ਹੈ ਨਾ ਵੀ ਵਧੀਆ ਗੱਲ ਆ, ਤੂੰ ਬਣਾਉਂਦੀ ਆ।
ਨਹੀਂ ਨਹੀਂ, ਆਂਦੀ ਹੌਲੀ ਹੌਲੀ ਆਂਦੀ ਹੁੰਦੀ, ਮੰਮੀ ਨੇ ਵੀ ਤਾਂ ਹੌਲੀ ਹੌਲੀ ਸਿੱਖੀ ਆ।
ਬਸ ਤੁਹਾਨੂੰ ਲਾ ਕੇ
ਹਾਂ,
ਮੰਮੀ ਕਿਹੜਾ ਇੱਕੋ ਲਖਤ ਭਾਈ ਸਿੱਖ ਗਈ।
ਦੇਖੂ ਮੈਂ ਇੱਕ ਦਿਨ, ਖੜ ਜਾਓ।
ਠੀਕ ਆ ਠੀਕ ਆ।
ਹੋਰ ਕਿਆ, ਮੰਮੀ ਭਾਈ ਹੌਲੀ ਹੌਲੀ ਸਿੱਖੀ ਆ।
ਹੂੰ,
ਫੁੱਫੜ ਹੁੰਦਾ ਤਾਂ ਸਾਡਾ ਇੱਕ,
ਹਾਂ
ਲੈ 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 ਲੈ।
ਉਹਨੇ ਦੇਖ ਲੈ ਪਾਣੀ ਇੱਥੇ ਰੋਟੀ ਖਾਣੀ ਆ, ਉਹ ਨੀ ਤੇ ਹੀ ਖਾਂਦਾ।
ਹੂੰ,
ਰੋਟੀ ਪਕਾਉਣੀ ਬੂਆ ਨੇ ਮੋਟੀ, ਇਹਦੇ ਨਾਲ ਤੇ ਮੋਟੀ, ਪਾਣੀ ਹੱਥੀ।
ਅੱਛਾ। ਹੂੰ, ਅੱਛਾ ਅੱਛਾ।
ਉਹਨੇ ਪਾਣੀ ਹੱਥੀ ਰੋਟੀ ਖਾਣੀ ਆ, ਉਹਨਾਂ ਨੇ ਦੂਈਆਂ ਖਾਣੀ, ਜੇ ਦੇਣੀ ਆ ਤਾਂ ਖਿੱਜਣ ਦਾ ਤਾਂ ਵੀ ਇਹ ਮੈਨੂੰ ਉਹ ਰੋਟੀ ਚਾਹੀਦੀ ਹੈ ਪਾਣੀ ਹੱਥੀ, ਪਾਣੀ ਹੱਥੀ ਖਾਣੀ ਮੈਂ ਵੇਲਣੀ।
ਹੂੰ, ਅੱਛਾ, ਪਾਣੀ ਹੱਥੀਂ ਖਾਣੀ ਫੁੱਫੜ ਨੇ ਹੈ?
ਹਾਂ
ਫੁੱਫੜ ਮੈਂ ਮਨਸੂਹੇ ਵਾਲਾ ਮੰਮੀ?
ਹਾਂ, ਮਸੂਹੇ ਵਾਲਾ।
ਅੱਛਾ
ਉਹ ਪਾਣੀ ਹੱਥੀ ਖਾਂਦਾ ਤਾ ਰੋਟੀ, ਉਹ ਨਹੀਂ ਤਾਂ ਖਾਂਦਾ ਦੂਈਆਂ।
ਆ ਨਹੀਂ ਪੁੱਛਿਆ ਕਿਆ ਹੈ
ਅੱਛਾ, ਇਹ ਕਿਆ ਹੈ?
ਇਹਦੇ ਚ ਮੰਮੀ ਦੀ ਤਾਕਤ ਦਾ ਰਾਜ, ਦੁੱਧ।
ਕਿਆ? ਅੱਛਾ, ਦੁੱਧ।
ਇੱਕ ਤੁਹਾਨੂੰ ਇੱਕ ਦਿਨ ਨਾ ਦੁੱਧ ਕਾੜ ਕੇ ਬਣਾ ਕੇ ਪਿਲਾਉਂਗੀ, ਜਿਹਦੇ ਚ ਸ਼ਵਾਰੇ ਸ਼ੂਰੇ ਖਾਸਾ ਕੁਛ ਹੁੰਦਾ,
ਹਾਂ,
ਉਹ
ਠੀਕ ਹੈ।
ਪਰ ਫੇਰ ਮੁੱਲ ਉਹੋ ਜਿਹਾ ਹੀ ਪੈ ਜਾਣਾ, ਕਿਆ ਫਾਇਦਾ ਬਣਾਉਣ ਦਾ, ਤੁਹਾਨੂੰ ਖਿਲਾਉਂਗੇ ਨਹੀਂ।
ਹਾਂ, ਲੈ ਦੱਸ ਕਾਤੇ ਕਮ।
ਹਾਂ, ਤੈਨੂੰ ਤਾਂ ਹੀ ਨਹੀਂ ਕਰਨਾ ਆਉਂਦਾ, ਤੈਨੂੰ ਤਾਂ ਉਹ ਨਹੀਂ ਕਰਨਾ ਆਉਂਦਾ। ਪਹਿਲਾਂ ਬੰਦੇ ਨੂੰ ਕਰੋ ਐਪਰੀਸ਼ੀਏਟ ਵੀ ਦੇਖ ਜੈਸਮੀਨ, ਪਹਿਲੀ ਗੱਲ ਤਾਂ ਵੈਰੀ ਗੁੱਡ ਹਨਾ, ਤਾਂ ਚੀਜ਼ ਬਣਾਉਣ ਦੀ ਕੋਸ਼ਿਸ਼ ਕਰੀ।
ਹਾਂ ਹਾਂ ਹਾਂ
ਦੂਸਰੀ ਗੱਲ, ਇਹਦੇ ਵਿੱਚ ਜੇ ਬਦਾਮ ਥੋੜੇ ਜਿਹੇ ਜ਼ਿਆਦਾ ਪੈ ਜਾਂਦੇ ਤਾਂ ਹੋਰ ਗੱਲ ਵਧੀਆ ਬਣ ਜਣੀ ਤੇ ਅਗਲੀ ਵਾਰ ਬਣਾਉਂਗੇ ਜ਼ਿਆਦਾ ਪਾਈ।
ਹਾਂ, ਠੀਕ ਹੈ।
ਆਏ ਗੱਲ ਕਰਕੇ ਬੰਦੇ ਦਾ ਦਿਲ ਵੀ ਰਹਿ ਗਿਆ,
ਹੁਣ ਪਾ,
ਹਾਂ,
ਹੁਣ ਪਾ ਦੇ ਵਿੱਚ ਰਾਤ ਦੇ ਸਵਾਰ ਕੇ ਰੋਟੀ।
ਤੁਹਾਡੀ ਸਿੱਖਿਆ ਵੀ ਮਿਲ ਗਈ।
ਠੀਕ ਆ, ਚੱਲ ਕੋਈ ਨਾ, ਗਾਹਾਂ ਨੂੰ ਏਦਾਂ ਕਹਿ ਦੇ ਕਰੂੰਗਾ।
ਹਾਂ
ਹੋਰ ਕਿਆ, ਠੀਕ ਨੀ?
ਬਸ
ਹੂੰ,
ਪਰਸੋਤਮ ਸਿੰਘ ਤੇ ਗਾਈਡਲਾਈਨ ਲੈ ਕੇ ਆਓ, ਕਿਵੇਂ ਕਹੀਦਾ ਹੁਣ।
ਅੱਛਾ, ਠੀਕ ਆ, ਕੋਈ ਗੱਲ ਨੀ ਭਾਈ।
ਮੈਂ ਸਵਲ ਵੀ ਗੇੜਾ ਮਾਰਿਆ, ਉਹ ਵਿਚਾਰੀਆਂ ਦੇਖਦੀਆਂ ਹੋਣੀਆਂ ਮੈਨੂੰ ਨੀ ਵੀਡੀਓ 'ਚ ਦਿਖਾਉਂਦੀਆਂ।
ਮੈਸਾਂ ਦਾ ਵਾ ਹੁਣ ਕੱਖ ਖਾਈ ਖੜੀਆਂ ਏ, ਚੁਆਈ ਕਰ ਲਈ ਤੀ ਸਾਰੀਆਂ ਦੀ।
ਹਾਂ, ਕੱਖ ਖਾ ਰਹੀਆਂ। ਬਾਕੀ ਕੱਟੂ ਆਪਣੇ ਕੱਢਤੇ ਧੁੱਪਾਂ 'ਚ ਬਾਹਰ। ਹੂੰ ਕੱਟੂ ਬੰਨਤੇ ਇੱਧਰ। ਗੋਹੇ ਦਾ ਕੰਮ ਆ, ਟੋਕਰੀਆਂ ਗੱਭੇ ਹੀ ਰੱਖਦੀਆਂ ਵਰਿੰਦਰ ਨੇ। ਉਹ ਜੀ ਉਹ ਬੈਠਾ ਸਾਡਾ ਬੈਲੀ, ਇਹ ਵੀ ਧੁੱਪਾਂ ਸੇਕਦਾ ਬੈਲੀ। ਹੂੰ ਲਓ ਜੀ, ਡੰਗਰ ਛਕ ਰਹੇ ਆ ਕੱਖ। ਹੂੰ ਬਾਕੀ ਹੁਣ ਪਾਣੀ ਹੱਥੀ ਰੋਟੀ ਵਾਲੀ ਅੱਜ ਦੇਖਦੇ ਆ ਸਵਾਦ, ਪਾਣੀ ਹੱਥੀ ਰੋਟੀ ਕਿਹੋ ਜੀ ਹੁੰਦੀ ਆ ਭਾਈ।
ਤੇ ਹੁਣ ਤੁਸੀਂ ਸਰਦਾਰ ਜੀ ਛਕ ਲਓ।
ਹੂੰ ਚਲੋ ਮੈਂ ਤਾਂ ਛਕ ਲੈਂਦਾ ਹੁਣ ਪਹਿਲਾਂ ਹਨਾ।
ਹਾਂਜੀ,
ਆ ਬਣ ਗਈ ਪਾਣੀ ਹੱਥੀ।
ਅੱਛਾ ਅੱਛਾ,
ਇਹ ਚੁੱਲ੍ਹੇ 'ਚ ਰਾੜੀ ਆ, ਮੈਂ ਕੱਚੀ ਨਾ ਰਹਿ ਜਾਵੇ।
ਇਹਦੇ ਵਿੱਚ ਜਦ ਆਟਾ ਗੁੰਨਿਆ, ਘੀ ਗੇਰਿਆ, ਥੋੜੀ ਜਿਹੀ ਜਵੈਣ ਗੇਰੀ, ਲੂਣ ਗੇਰਿਆ।
ਹੂੰ ਅੱਛਾ, ਹੂੰ ਅੱਛਾ, ਇੰਨਾ ਕੁਝ ਪੈਂਦਾ ਇਹਦੇ 'ਚ ਹੈ।
ਹਾਂ, ਜ਼ਰੂਰੀ ਨਹੀਂ, ਉਹ ਤਾਂ ਆਪਣੇ ਹਾਜ਼ਮੇ ਲਈ ਸੈੱਟ ਕਰਨ ਨੂੰ ਆ।
ਉਹ ਤਾਂ ਆਪਣੀ ਉਹ ਹੈ ਮਨ ਦੀ ਚਾਹ ਨਾ ਵੀ ਜੋ
ਵੈਸੇ ਤਾਂ ਇਹਨੇ ਹੀ ਪੱਟੇ ਚੱਕ ਦੇਣੇ ਤੁਹਾਡੇ ਸਾਰਿਆਂ ਦੇ,
ਹੂੰ ਹੂੰ
ਕਰਨਾ।
ਪਰ ਸੋਨੇ ਪਰ ਸੁਹਾਗਾ ਕਹਿੰਦੇ ਹੁੰਦੇ, ਜਦ ਕਰਨਾ ਹੁੰਦਾ ਕਰ ਲਓ, ਆਪਣੇ ਕੋਲ ਸਾਰਾ ਕੁਝ ਤਾਂ ਹੁੰਦਾ।
ਹੂੰ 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 ਠੀਕ ਆ ਠੀਕ ਆ।
ਤੇ ਸਰਦਾਰ ਜੀ ਤੁਸੀਂ ਲਿਆਓ ਕੁਰਸੀ ਆਪਣਾ, ਛਕੋ ਪਹਿਲਾਂ ਭੋਗ ਲਵਾ ਕੇ।
ਪਹਿਲਾਂ ਭੋਗ ਲਵਾ ਦਈਏ ਫਿਰ ਛਕਦੇ ਆ ਨਾ। ਲੈ ਪੁੱਤ
ਆਹ ਦੇਖ ਲਓ, ਖਾ ਕੇ ਬਸ ਇਹ ਵੀ ਨਹੀਂ ਕਹਿਣਾ ਵੀ ਸਵਾਦ ਆ, ਨੂਣ ਜ਼ਿਆਦਾ ਏ, ਨੂਣ ਘੱਟ ਹੈ।
ਭਾਈ, ਬਹੁਤ ਵਧੀਆ। ਸਭ ਤੋਂ ਵਧੀਆ ਚੀਜ਼ ਪਤਾ ਕਿਆ ਬਣੀ ਆ? ਚਟਣੀ ਜਿਹੜੀ ਪੁਦੀਨੇ ਦੀ।
ਆਏ ਹਾਏ, thank you.
ਕਿਆ ਕਿਆ ਪਾਇਆ ਤਾ ਇਹਦੇ 'ਚ?
ਇਹਦੇ ਚ ਪੁਦੀਨਾ, ਧਨੀਆ, ਨੂਣ ਪਾਤਾ, ਥੋੜਾ ਜਿਹਾ ਚਾਟ ਮਸਾਲਾ ਪਾਤਾ।
ਹਾਂ ਹੂੰ
ਮੇਨ ਇਹਦੇ ਚ ਅੰਬ ਦੇ ਅਚਾਰ ਦੀਆਂ ਪਾੜੀਆਂ ਪਾਈਆਂ ਮੈਂ 3।
ਅੰਬ ਦੇ ਅਚਾਰ ਦੀਆਂ ਫਾੜੀਆਂ।
ਹਾਂ,
ਹਾਂ
ਹਾਂ ਫਿਰ ਖੱਟਾ ਹੋਣੇ ਨੂੰ
ਖੱਟਾ ਮਿੱਠਾ।
ਹੂੰ
ਹੁਣ ਕਿਹੜਾ ਅੰਬੀਆਂ ਕੱਚੀਆਂ ਏ ਵੀ ਜਿਹੜੀਆਂ ਉਹ ਬਣ ਜੂਗੀ ਚਟਣੀ, ਹੁਣ ਚਾਰੇ ਪਾਉਣਾ ਪੈਣਾ।
ਹੂੰ ਹੂੰ
ਹਾਂ
ਇਹ ਚਟਣੀ ਬਾਈ ਵਾਕਈ ਬੜੀ ਸਵਾਦ ਬਣੀ ਆ।
ਮੈਨੂੰ ਮੇਰੇ ਬਾਪੂ ਨੇ ਸਿਖਾਈ ਆ।
ਹੂੰ ਬੈਜਾ ਬੈਜਾ ਕਰਾਈ ਪਈ ਆ।
ਸਮਝੋ ਵੀ ਜੇ ਮੈਂ ਇੰਨੀ ਸਵਾਦ ਬਣਾਉਂਦੀ, ਪਾਪਾ ਕਿੰਨੀ ਸਵਾਦ ਬਣਾਉਂਦੇ ਹੋਣਗੇ।
ਹੂੰ
ਹਾਲੇ ਇੱਕ ਆਪਾਂ ਨੇ ਸੋਟਾ ਲੈ ਕੇ ਆਉਣਾ, ਸੋਟਾ ਖੋ ਗਿਆ, ਕੁੰਡੀ ਸੋਟੇ 'ਚ ਬਣਾਓਗੇ, ਇਹ ਤਾਂ ਮੈਂ ਮਿਕਸੀ 'ਚ ਗ੍ਰਾਈਂਡ ਕਰਤੀ।
ਉਹ ਸੋਟਾ ਕਿਤੇ ਹੈ ਤਾਂ ਹੁਣ ਮੇਰੇ।
ਲੱਭੇ ਹੀ ਨਹੀਂ, ਵਿਆਹ ਦਾ ਰੋਲਿਆ ਬਾਉ ਕਿਤੇ, ਵਿਆਹ ਦਾ ਰੁਲ ਗਿਆ ਕਿਤੇ।
ਦੇਖਿਆ ਤਾਂ ਮੈਂ ਵੀ ਕਿਤੇ ਹੈਗਾ, ਪਰ ਲੱਭਿਆ ਨਹੀਂ।
ਮੰਮੀ ਐਂ ਕਰੀ ਹੁਣ ਚੁੰਨੀ ਨੂੰ ਗੱਠ ਮਾਰ ਲਿਆ ਹੋਇਆ,
ਗੱਟ ਮਾਰ ਲਈ, ਸੋਟਾ ਲੱਭ ਜੂਗਾ।
ਲੱਭ ਜਾਣਾ।
ਬਾਈ ਇੱਕ ਗੱਲ ਪੱਕੀ ਆ, ਪਤਾ ਨਹੀਂ ਤਾਂ ਹੁਣ ਵੀ ਇਹ ਜਿੱਦਾਂ ਕਹਿ ਲਓ ਵੀ ਬੰਦਾ ਭਰੋਸਾ ਕਰ ਲੈਂਦਾ ਉਸ ਚੀਜ਼ ਪਰ ਹੈ। ਤੇ ਚੱਕਰ ਪਤਾ ਕਿਆ ਹੈ, ਇੱਕ ਦਿਨ ਮੰਮੀ ਦੀ ਹੋ ਗਈ ਭਾਈ ਬਾਲੀ, ਸਾਡੇ ਮੰਮੀ ਰੋਟੀ ਖਾ ਲੈਂਦੇ ਪਹਿਲਾਂ ਮੂੰਹ ਵਾਲੀ।
ਆਹੋ।
ਮੰਮੀ ਦੀ ਭਾਈ ਇੱਥੇ ਮੰਮੀ ਬੈਠੀ ਸਬਜ਼ੀ ਚੀਰਦੀ। ਹਾਂ, ਭਾਬੀ ਆਈ ਅੰਦਰ ਤੇ ਭਾਬੀ ਬੈਠ ਗਈ ਦੂਜੀ ਸਾਈਡ ਕੁਰਸੀ ਡਾਹ ਕੇ, ਜਿੱਧਰ ਦੀ ਬਾਲੀ ਖੋਈ ਤੀ। ਕਹਿੰਦੀ ਮੰਮੀ ਬਾਲੀਆਂ ਖੋਲਦੀਆਂ ਤੈਂ? ਮੰਮੀ ਕਹਿੰਦੀ ਨਾ, ਬਾਲੀਆਂ ਕਿੱਥੇ ਖੋਲਦੀਆਂ? ਕਹਿੰਦੀ ਬਾਲੀ ਤਾਂ ਹੈ ਨਹੀਂ ਕੰਨ 'ਚ।
ਮੈਂ ਕਦੇ ਬਾਲੀ ਖੋਲੀ ਨਹੀਂ ਸਾਰੀ ਜ਼ਿੰਦਗੀ ਜਦੋਂ ਦੀ ਪਾਈਆਂ ਕੰਨਾਂ 'ਚ।
ਮੰਮੀ ਕਹਿੰਦੀ ਬਾਲੀ ਤਾਂ ਹੈ ਨਹੀਂ ਕੰਨ 'ਚ। ਜਾਂ ਭਾਈ ਮਾਰਿਆ ਹੱਥ, ਮੰਮੀ ਨੇ ਤਾਂ ਸਬਜ਼ੀ ਸੂਬਜੀ ਉੱਤੀ ਛੱਡਤੀ। ਮੰਮੀ ਕਹਿੰਦੀ ਵੀ ਸਾਲਾ ਬਾਲੀ ਕਿੱਥੇ ਗਈ?
ਵੀ ਹਾਂ, ਸੱਚੀ ਬਾਲੀ ਗਿਰ ਗਈ ਮੇਰੇ ਤਾਂ।
ਹਾਂ, ਉਹ ਭਾਈ ਅਸੀਂ ਇੱਧਰ ਮੈਂ ਸਜਾਉਂਦੇ ਤੇ ਜਾਂ ਮੰਮੀ ਨੇ ਆਣ ਕੇ ਦੱਸਿਆ ਸਾਨੂੰ, ਕਹਿੰਦੀ ਬਾਲੀ ਖੋ ਗਈ। ਮੈਂ ਕਿਹਾ ਲੈ ਭਾਈ, ਗਿਆ 20-25 ਹਜ਼ਾਰ ਰੁਪਈਆ। ਮੈਂ ਕਿਹਾ ਹੋ ਗਿਆ ਕੰਮ ਨਵਾਂ ਹੀ। ਚਲੋ ਜੀ, ਹੁਣ ਸਾਲਾ ਸੋਨਾ ਮਹਿੰਗਾ ਬਹੁਤ ਆ, ਤੁਹਾਨੂੰ ਪਤਾ ਭਾਈ।
ਵੈਸੇ ਇੱਕ ਗੱਲ ਕਹਾਂ, ਸੋਨੇ ਦੀਆਂ ਕੀਮਤਾਂ ਫੇਰ ਗਿਰ ਗਈਆਂ।
ਹੂੰ ਹੂੰ, ਕਾਤੇ
ਬਣਾ ਦਿਓ ਮੈਨੂੰ ਰਾਣੀ ਹਾਰ।
ਬਣਾ ਦੂੰਗੇ ਤੇ ਤੇਰੇ ਉੱਪਰ ਨੂੰ ਰਾਣੀ ਹਾਰ ਹੋ ਗਿਆ।
ਹਾਂ,
ਠੀਕ ਆ।
ਤੇ ਭਾਈ
ਕੀਮਤ ਗਿਰ ਗਈ।
ਸੋਨੇ ਦੀ ਕੀਮਤ ਗਿਰ ਗਈ।
ਲੱਗ ਗਈ ਅਸੀਂ ਵੀ ਲੱਭਣ। ਮੈਂ ਬਾਈ ਵੀ ਛੱਡ ਕੇ ਮੈਸਾਂ,
ਹੂੰ
ਉਹ ਬੰਦਾ ਜਿਹੜਾ ਰੱਖਿਆ ਪਿਆ ਦੂਆ ਵਰਿੰਦਰ, ਉਹ ਵੀ ਸਾਡੇ ਨਾਲ ਏ।
ਹੂੰ ਹੂੰ।
ਭਾਈ ਜੈਸਮੀਨ ਉਦੋਂ ਗਈ ਹੁੰਦੀ ਮੰਮੀ ਪਿੰਡ ਨੂੰ ਹਨਾ, ਗਈ ਵੀ ਤੀ ਮਾਲਾ ਨੂੰ ਹੈਂ।
ਹਾਂ, ਮਾਲਾ ਨੂੰ ਗਈ।
ਮਹਿੰਦੀ ਦਾ ਫੰਕਸ਼ਨ ਸੀ ਉੱਧਰ, 14 ਤਰੀਕ ਦੀ ਗੱਲ ਆ ਇਹ।
ਹਾਂ, ਵਿਆਹ ਨੂੰ ਗਈ ਵੀ ਤੀ ਤੂੰ।
ਲੈ ਆ ਦੇਖ ਤਾਂ ਪਾਣੀ ਇੱਥੇ
ਭਾਈ ਜੈਸਮੀਨ ਦਾ ਫੋਨ ਆਇਆ, ਉਹ ਦੇਖ ਰੋਟੀ ਏਦਾਂ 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 ਵਧਾਏ ਕਰ ਜੈਸਮੀਨ।
ਯਾਰ ਮੈਂ ਸਿੱਖ ਲੈਣੀ ਐਵੇਂ ਵੀ, ਮੈਨੂੰ ਸ਼ੌਂਕ ਤਾਂ ਹੈ, ਦੇਖ ਲਓ।
ਹੂੰ,
ਹਾਂ, ਫੇਰ ਅੱਗੇ।
ਹਾਂ ਭਾਈ ਜਦ ਤੇਰਾ ਫੋਨ ਆਇਆ, ਤੇਰਾ ਫੋਨ ਆਏ ਤੇ ਭਾਈ ਮੈਂ ਕਿਹਾ ਵੀ ਉਹ ਆ, ਜਾਂ ਮੈਂ ਤੈਨੂੰ ਦੱਸਿਆ ਵੀ ਬਾਲੀ ਖੋ ਗਈ ਮੰਮੀ ਦੀ, ਵੀ ਅਸੀਂ ਬਾਲੀ ਲੱਭਦੇ ਫਿਰਦੇ ਆ ਹੈਂ।
ਹੂੰ ਹੂੰ।
ਭਾਈ ਜੈਸਮੀਨ ਕਹਿੰਦੀ ਮੰਮੀ ਨੂੰ ਆਏਂ ਕਹੋ ਵੀ ਚੁੰਨੀ ਨੂੰ ਗੱਠ ਮਾਰੇ। ਉਹ ਮੈਂ ਕਿਹਾ ਯਾਰ ਗੱਠਾਂ ਗੋਠਾ ਮਾਰੇ ਤੇ ਕਿਆ ਹੋਣਾ ਹੈ ਦੱਸ। ਭਾਈ ਕਹਿੰਦੀ ਨਹੀਂ ਤੁਸੀਂ ਕਹੋ। ਮੈਂ ਬਾਹਰ ਲੱਭਦਾ ਲੱਭਦਾ ਮੈਂ ਅੰਦਰ ਨੂੰ ਆਇਆ, ਮੈਂ ਮੰਮੀ ਨੂੰ ਕਿਹਾ, ਮੈਂ ਕਿਹਾ ਭਾਈ ਤੇਰੀ ਨੂੰਹ ਦਾ ਫੋਨ ਆ ਵੀ ਉਹ ਕਹਿੰਦੀ ਚੁੰਨੀ ਨੂੰ ਗੱਠ ਮਾਰ ਲਓ। ਭਾਈ ਚੁੰਨੀ ਨੂੰ ਗੱਠ ਮਾਰੀ, ਮੈਂ ਐਂ ਕਹਿ ਕੇ ਫੇਰ ਬਾਹਰ ਲੱਭਣ ਚਲ ਗਿਆ। ਜਦੇ ਅੱਧੇ ਮਿੰਟ ਦੇ ਵਿੱਚ ਜਿੰਨੇ ਨੂੰ ਅੰਦਰ ਹਾਕ ਪੈ ਗਈ, ਕਹਿੰਦੇ ਮਿਲ ਗਈ ਭਾਈ ਮਿਲ ਗਈ।
ਆ ਤਾਂ ਮੈਂ ਗਰਮ ਜੀ ਰੋਟੀ
ਮੈਂ ਕਿਹਾ ਸਾਲੀ ਕਮਾਲ ਹੋ ਗਈ ਭਾਈ, ਇਹ ਚੁੰਨੀ ਨੂੰ ਗੱਠ ਮਾਰ ਰਿਹਾ ਇੰਨਾ ਫਰਕ।
ਮੰਨਦੇ ਆ ਫਿਰ।
ਮੈਂ ਕਿਹਾ ਇਹ ਕਿਆ ਚੱਕਰ, ਚਾਹੇ ਤੁਸੀਂ ਵਹਿਮ ਕਹਿ ਲਓ, ਚਾਹੇ ਇੱਕ ਬੰਦੇ ਦਾ ਭਰੋਸਾ ਕਹਿ ਲਓ ਹਨਾ, ਵੀ ਕੁਦਰਤੀ ਦੇਖ ਲਓ ਜਦੇ ਮਿਲ ਗਈ। ਉਹ ਮਿਲੀ ਕਿੱਥੇ ਤੇ, ਮਿਲੀ ਕਿੱਥੇ ਤੇ?
ਪੱਤੇ ਆਈ ਦੀ ਗੱਲ ਹੈ।
ਉਹ ਕੋਟੀ ਮਾ ਫਸੀ ਵੀ ਤੀ ਕਿਤੇ, ਕੋਟੀ ਪਾਉਣ ਲੱਗੀ ਤੇ ਮਾਤਾ ਇੱਥੇ ਪਿੱਛੇ ਫਸ ਗਈ।
ਜੈਕਟ ਪਾਉਂਦੀ ਦੀ।
ਜੈਕਟ ਜੀ ਕੋਟੀ ਜੀ ਹੁੰਦੀ ਜਿਹੜੀ, ਉਹ ਪਾਉਂਦੇ ਪਾਉਂਦੇ ਇੱਥੇ ਫਸ ਗਈ। ਉਹ ਭਾਬੀ ਨੇ ਦੇਖ ਲਈ, ਚੱਲ ਭਾਈ ਮਿਲ ਗਈ ਜਦੇ। ਮੈਂ ਕਿਹਾ ਯਾਰ ਚੁੰਨੀ ਨੂੰ ਗੱਠ ਮਾਰੇ ਦਾ ਬੜਾ ਫਰਕ ਹੈ।
ਤੁਸੀਂ ਵੀ ਐਂ ਕਿ ਤੁਸੀਂ ਰੁਮਾਲ ਨੂੰ ਗੱਟ ਮਾਰ ਲਿਆ ਕਰੋ।
ਹਾਂ ਚੱਲ ਗਾਂ ਨੂੰ ਦੇਖਦੇ ਆਂ ਤਜਰਬਾ ਕਿਤੇ ਫੇਰ।
ਕਰ ਲਿਓ।
ਮੈਂ ਵੀ ਇੱਕ ਦੋ ਵਾਰ ਪਹਿਲਾਂ ਮਾਰੀ। ਮੈਂ ਨਾ ਉੱਥੇ ਗਈ ਵਿਆਹ ਨੂੰ, ਉੱਥੇ ਹਰੀਪੁਰ, ਉਹਦੇ ਮੁੰਡੇ ਦਾ ਵਿਆਹ ਤਾਂ ਦੂਏ ਜਿਹੜਾ ਉਹ ਹੈ ਇਹਨਾਂ ਦਾ, ਉਹ ਕਿਆ ਕਹਿੰਦੇ ਇਹਨੂੰ, ਉਹਦਾ ਹੈ ਨੀ ਚਾਚਾ ਜੈਬ ਦਾ, ਉਹਦੇ ਮੁੰਡੇ ਦਾ ਵਿਆਹ ਤਾਂ ਮੈਂ ਵੀ ਚਲੀ ਗਈ ਉੱਥੇ।
ਹੂੰ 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 ਹੂੰ। ਆਹੋ ਆਹੋ। ਹੂੰ। ਹੂੰ।
ਭਾਈ ਇੱਕਣੀ ਅਸੀਂ ਉੱਧਰੇ ਪਏ ਤੇ ਸਾਰੇ ਜਣੇ।
ਹੂੰ।
ਕਹਿੰਦੀ ਚੱਲ ਪੈ ਜਾਓ, ਕਹਿੰਦੀ ਵੀ ਇੱਥੇ ਹੀ ਭਾਬੀ। ਮੈਂ ਕਿਹਾ ਚੱਲ ਠੀਕ ਆ।
ਹੂੰ।
ਭਾਈ ਉਹਦੀ ਖੋ ਗਈਆਂ ਚਾਬੀਆਂ,
ਹੂੰ।
ਚਾਬੀਆਂ ਖੋ ਗਈਆਂ, ਚਾਬੀ ਟੋਲਦੀ ਫਿਰੇ ਉਹ।
ਹੂੰ।
ਕਹਿੰਦੀ ਚਾਬੀਆਂ ਲੱਝਦੀਆਂ, ਚਾਬੀਆਂ ਲੱਝਦੀਆਂ।
ਹੂੰ।
ਤਾਂ ਮੈਂ ਉਹਨੂੰ ਕਿਹਾ, ਮੈਂ ਕਿਹਾ ਵੀ ਐਂ ਕਰ, ਮੈਂ ਕਿਹਾ ਵੀ ਭੈਣ ਜੀ, ਮੈਂ ਕਿਹਾ ਉਹਨੂੰ ਗੱਠ ਮਾਰ ਲੈ, ਚੁੰਨੀ ਨੂੰ ਗੱਠ ਮਾਰ ਲੈ।
ਹੂੰ।
ਤਾਂ ਉਹ ਹੱਸਣ ਲੱਗ ਗਈ, ਕਹਿੰਦੀ ਲੈ ਹਾਂ, ਕਹਿੰਦੀ ਚੁੰਨੀ ਹੱਥ ਮਾਰ ਲੈ।
ਹੂੰ।
ਮੈਂ ਕਿਹਾ ਮਜ਼ਾਕ ਸਮਝ ਚਾਹੇ ਹਾਸੀ ਉਹ ਸਮਝ ਵੀ ਸਹੀ ਸਹੀ ਗੱਲ ਹੈ, ਤੂੰ ਬੰਨ ਕੇ ਤਾਂ ਦੇਖ ਲੈ।
ਹੂੰ।
ਭਾਈ ਪਤਾ ਨਹੀਂ ਉਹਨੇ ਬੰਨੀ ਖਰੇ ਨਹੀਂ ਬੰਨੀ, ਉਹ ਹੱਸਦੀ ਹੱਸਦੀ ਬਾਹਰ ਲੰਘ ਗਈ।
ਹੂੰ।
ਮੈਂ ਕਿਹਾ ਮੇਰਾ ਤਾਂ ਕਹਿਣਾ ਫਰਜ਼ ਬਣਦਾ ਤਾਂ ਬੰਨ ਕੇ ਦੇਖ ਲੈ ਭਾਈ, ਜਿਵੇਂ ਲੱਭਦੀ ਹੈ।
ਹੂੰ।
ਦੇਖੋ ਮੈਂ ਤਾਂ ਕਈ ਵਾਰ ਬੰਨ ਕੇ ਦੇਖੀ ਵੀ ਹੈ, ਮੈਂ ਦੇਖੀ ਵੀ ਹੈ ਬੰਨ ਕੇ ਤਾਂ ਹਾਂ ਚੀਜ਼ ਲੱਭ ਜਾਂਦੀ ਜਣੀ।
ਹੂੰ। ਹੂੰ। ਅੱਛਾ। ਹੂੰ।
ਪਰ ਉਹਨੇ ਪਤਾ ਹੀ ਨਹੀਂ ਫਿਰ, ਮੈਨੂੰ ਪਤਾ ਨਹੀਂ ਫਿਰ ਰਾਹ ਦੀ ਬਾਹਰ ਚੱਲ ਗਈ, ਮੈਨੂੰ ਨਹੀਂ ਪਤਾ ਵੀ ਮਿਲਿਆ ਨਹੀਂ ਮਿਲਿਆ, ਇਹ ਨਹੀਂ ਮੈਨੂੰ ਪਤਾ।
ਉਹਨਾਂ ਨੂੰ ਲੱਭ ਗਈ ਫਿਰ?
ਜਾਣੀ ਮੈਂ ਕਹਿ ਤਾ ਭਾਈ ਬੰਨ ਕੇ ਦੇਖ ਲੈ, ਚੁੰਨੀ ਨਿਗਾਹ ਬੰਨ ਲੈ ਭਾਈ।
ਹੂੰ।
ਹੂੰ।
ਹਾਂ ਅਸੀਂ ਵੀ ਮੰਨ ਲੈਂਦੇ ਤੇ
ਚਲੋ ਫਿਰ ਹੁਣ ਤੁਸੀਂ ਹੋਰ ਕਿਆ, ਇਹ ਪੁਰਾਣਿਆਂ ਦੀਆਂ ਕਾਢਾਂ ਮੰਨ ਲਓ, ਬਸ ਇੱਕ ਮਨ ਨੂੰ ਸੈਟੀਸਫਾਈ ਕਰਨਾ ਵੀ ਮਿਲ ਜਾਣੀ ਚੀਜ਼।
ਹਾਂ ਇੱਕ ਦੋ ਵਾਰ ਸਾਨੂੰ ਤਾਂ ਮਿਲ ਗਈ, ਸਾਨੂੰ ਤਾਂ ਮਿਲ ਗਈ ਨੇ ਇੱਕ ਦੋ ਵਾਰ ਚੀਜ਼।
ਹੂੰ। ਉਹੀ ਗੱਲ ਆ ਵੀ ਇੱਕ ਭਰੋਸਾ ਜਿਹਾ ਹੋ ਜਾਂਦਾ ਵੀ ਮਿਲ
ਹੂੰ।
ਭਰੋਸਾ, ਉਹਨੂੰ ਭਰੋਸਾ ਨਹੀਂ ਰਿਹਾ, ਉਹਨੂੰ ਐ ਵੀ ਹੱਸਦੀ ਆ ਭਾਬੀ, ਵੀ ਨਾ ਆਪੇ ਭਾਬੀ ਹੱਸਦੀ ਆ, ਵੀ ਐ ਕਿੱਥੇ ਮਿਲ ਜੂਗੀ।
ਜਣੀ। ਹੂੰ। ਜਿੱਦਾਂ ਮੈਂ ਆਦਾ ਤਾਂ ਜਾਂ ਜੈਸਮੀਨ ਨੇ ਕਿਹਾ, ਕਹਿੰਦੀ ਮੰਮੀ ਨੂੰ ਕਹੋ ਗੱਠ ਮਾਰ ਲਵੇ ਚੁੰਨੀ ਨੂੰ।
ਹਾਂ
ਬਾਈ ਮੈਂ ਸਗੋਂ ਮੰਮੀ ਨੂੰ ਆ ਕੇ ਕਿਹਾ ਤੇ ਨਾਲੇ ਮੈਂ ਹੱਸੀ ਜਾਵਾਂ। ਮੈਂ ਕਿਹਾ ਮੰਮੀ, ਤੇਰੀ ਨੂੰਹ ਕਹਿੰਦੀ ਬਾਈ ਚੁੰਨੀ ਨੂੰ ਗੱਠ ਮਾਰ ਲਓ। ਹੈਂ, ਮੈਨੂੰ ਕਿਆ ਪਤਾ ਵੀ ਸੱਚੀ। ਜਦੇ ਹਾਕ ਪੈ ਗਈ, ਕਹਿੰਦੀ ਭਾਈ ਮਿਲ ਗਈ। ਮੈਂ ਕਿਹਾ ਕਮਾਲ ਹੋ ਗਈ।
ਹੋਰ
ਤਾਂ ਮੱਖਣੀ ਪਾਈ ਥੋੜੀ ਜਿਹੀ
ਚਲੋ ਜੀ ਠੀਕ ਆ ਫਿਰ, thank you so much, ਤੁਸੀਂ ਇੰਨਾ ਸਾਨੂੰ ਮਾਣ ਤਾਣ
ਲੈ ਆ ਦਮਾ ਕਰਨ ਜੀ
ਦੇ ਦੇ ਮੈਂ ਕਿਹਾ।
ਬਖਸ਼ਿਆ ਵੀ ਚਟਣੀ ਸਵਾਦ ਤੀ, ਪ੍ਰਸ਼ਾਦਾ ਸਵਾਦ ਤਾ,
ਗਰਮ ਜੀ ਲਿਆ
ਨਹੀਂ ਬਾਈ, ਚਟਣੀ ਹਾਂ, ਪਾਣੀ ਵਾਲੀ ਰੋਟੀ ਵੀ ਮੈਂ ਤਾਂ ਪਹਿਲੀ ਵਾਰ ਖਾਧੀ ਆ, ਪਰ ਹੈ ਫਰਕ ਆ ਵੈਸੇ ਉਹਦੇ ਨਾਲ ਰੋਟੀ ਵਾਲੀ।
ਮੱਖਣੀ ਸਵਾਦ ਤੀ। ਹੂੰ।
ਬਣਾ ਕੇ ਖਿਲਾਈ ਨਹੀਂ ਨਾ ਕਦੇ, ਮੈਂ ਬਣਾ ਤਾਂ ਲੈਂਦੀ ਤੀ।
ਥੋੜੀ ਥੋੜੀ ਮੋਟੀ ਬਣਦੀ ਮੰਮੀ, ਹਨਾ ਇਹ?
ਹਾਂ ਥੋੜੀ ਮੋਟੀ ਬਣਦੀ ਹੈ,
ਹੂੰ। ਹਾਂ, ਪਰ
ਹੁਣ ਇੱਕ ਦਿਨ ਨਾ ਮੈਂ ਮਾਲਾਂ ਤੇ ਹਾਰਾ ਬਣਵਾ ਕੇ ਲੈ ਕੇ ਆਉਣਾ, ਹਾਰਾ ਨਹੀਂ ਉਹ ਤੰਦੂਰ।
ਪਰ ਬਾਈ ਚਟਣੀ ਵਾਲੀ ਤਾਂ ਬਹਿ ਜਾ ਬਹਿ ਜਾ।
ਯਾਰ ਮੈਂ ਤਾਂ ਕੁੰਡੀ ਸੋਟਾ ਲੈ ਕੇ ਆਓ, ਮੈਨੂੰ ਨਹੀਂ ਸਵਾਦ ਲੱਗਦੀ ਮਿਕਸੀ ਵਾਲਾ।
ਉਹ ਲਿਆਣ ਦੂੰਗਾ ਤੈਨੂੰ ਕੁੰਡੀ ਸੋਟਾ।
ਹਾਂ, ਕੁੰਡੀ
ਕੁੰਡੀ ਤਾਂ ਹੈਗੀ ਆ।
ਚਟਣੀ ਬੜੀ ਸਵਾਦ, ਪਤਾ ਨਹੀਂ ਖਾਧੀ ਦੇਰ ਬਾਅਦ ਆ ਤਾਂ ਕਰਕੇ ਇੰਨੀ ਸਵਾਦ ਲੱਗਦੀ, ਚਟਣੀ ਬਹੁਤ ਸਵਾਦ ਲੱਗੀ।
ਹੈਗਾ, ਸੋਟਾ ਚਾਹੀਦਾ।
ਜਸਮ ਝੱਗਾ ਹੇਠ ਆ ਕਰ ਪੁੱਤ ਪਜਾਮੀ ਹੇਠ।
ਹੂੰ।
ਫੇਲ ਆ ਸਬਜ਼ੀ ਸਮਝ ਲਓ ਇਹਦੇ ਮੂਹਰੇ।
ਹੂੰ। ਹੂੰ। ਚਲੋ ਠੀਕ ਆ, ਫਿਰ ਅਗਲੇ ਬਲੌਗ 'ਚ ਮਿਲਦੇ ਆ। ਸਰਦਾਰ ਜੀ ਨੇ ਆਪਣਾ ਕੀਮਤੀ ਸਮੇਂ ਸਾਡੇ ਨਾਲ ਸਾਂਝਾ ਕੀਤਾ, ਬਹੁਤ ਬਹੁਤ ਧੰਨਵਾਦ ਕਰਦੇ ਆ ਜੀ ਅਸੀਂ ਇਹਨਾਂ ਦਾ।
ਕੋਈ ਗੱਲ ਨਹੀਂ।
ਠੀਕ ਆ, ਮੰਮੀ ਤੋਂ ਗਾਲਾਂ ਪਵਾ ਕੇ ਇਹਨਾਂ ਨੂੰ ਪੂਰੇ ਚੱਜ ਹਾਲ ਦੇ ਨਾਲ ਸਨਮਾਨਿਤ ਕਰਾਂਗੇ।
ਹੂੰ ਮੰਮੀ ਮੱਖਣੀ ਪਾਈ। <laughs>